ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਧਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਨਾਹੀ ਕਿਛ ਹਉ ਨਾਹੀ, ਕਛ ਆਹੇ ਨਾ ਮੋਰਾ। ਔਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਪਰਮ ਸਨਮਾਨ ਜੋਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਫ਼ਤਾਵਾਰੀ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੀ ਸਾਧ ਸੰਗਤ ਜੀ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ ਦੇ ਵਾਕਾਂ ਅਨੁਸਾਰ ਆਪ ਜੀ ਨੇ ਦੀਵਾਨਾਂ ਵਿੱਚ ਹਾਜ਼ਰੀਆਂ ਭਰੀਆਂ ਨੇ। ਸ੍ਰੀ ਸੁਖਮਨੀ ਸਾਹਿਬ ਦੇ ਜਾਪ ਉਪਰੰਤ ਗੁਰੂ ਘਰ ਦੇ ਕੀਰਤਨੀਆਂ ਪਾਸੋਂ ਰਸ ਭਿੰਨੇ ਗੁਰਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਸੋ ਆਓ ਹੁਣ ਵੀਹ ਪੱਚੀ ਮਿੰਟ ਦੀ ਵਿਚਾਰ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਵਿਚਾਰ ਤੋਂ ਪਹਿਲਾਂ ਆਪ ਸੰਗਤਾਂ ਨੂੰ ਬੇਨਤੀ, ਦੋਨੇ ਹੱਥ ਜੋੜ ਕੇ ਸੀਸ ਝੁਕਾ ਕੇ ਗੁਰਫਤਿਹ ਦੇ ਨਾਲ ਸਾਂਝ ਪਾਈਏ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਨੇ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਭਾਈ ਸਾਹਿਬ ਜੀ ਦੀ ਰਸਨਾ ਤੋਂ ਸ਼ਬਦ ਸਰਵਣ ਕੀਤਾ ਹੈ ਆਸਾ ਰਾਗ ਦੇ ਵਿੱਚ। ਭਗਤ ਨਾਮਦੇਵ ਜੀ ਕੀ ਫਰਮਾਨ ਕਰਦੇ ਨੇ? ਕਹਿੰਦੇ ਨੇ, ਮਨ ਮੇਰੋ ਗਜ ਜਿਹਬਾ ਮੇਰੀ ਕਾਤੀ, ਮੱਪ ਮੱਪ ਕਾਟੋ ਜਮ ਕੀ ਫਾਸੀ। ਮੇਰਾ ਮਨ, ਕਹਿੰਦੇ ਭਗਤ ਜੀ ਕਹਿੰਦੇ, ਜਿਹੜਾ ਗਜ ਬਣ ਗਿਆ ਤੇ ਮੇਰੀ ਜੀਭ ਕੈਂਚੀ ਬਣ ਗਈ। ਤੇ ਪ੍ਰਭੂ ਦੇ ਨਾਮ ਨੂੰ ਮਨ ਵਿੱਚ ਵਸਾ ਕੇ ਤੇ ਜੀਭ ਨਾਲ ਜਪ ਕੇ ਪਰਮੇਸ਼ਰ ਦਾ ਨਾਮ ਮੈਂ ਆਪਣੇ ਮਨ ਨੂੰ ਰੂਪ ਗਜ ਨਾਲ ਕਸ ਕਸ ਕੇ ਜੀਭ ਕੈਂਚੀ ਨਾਲ ਮੌਤ ਦੀ ਡਰ ਦੀ ਫਾਹੀ ਕੱਟੀ ਜਾ ਰਹੀ ਹੈ। ਕਹਾਂ ਕਰੋ ਜਾਤੀ ਕਹਾਂ ਕਰੋ ਪਾਤੀ, RAM ਕੋ ਨਾਮ ਜਪੋ ਦਿਨ ਰਾਤੀ। ਰਹਾਉ ਦੇ ਕੇ ਸਤਿਗੁਰੂ ਫਰਮਾਨ ਕਰਦੇ ਨੇ, ਮੈਨੂੰ ਹੁਣ ਕਿਸੇ ਉੱਚੀ ਨੀਵੀਂ ਜਾਤ ਗੋਤ ਦੀ ਪਰਵਾਹ ਨਹੀਂ ਰਹੀ, ਕਿਉਂਕਿ ਮੈਂ ਦਿਨ ਰਾਤ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹਾਂ। ਜਿਹੜੇ ਭਗਤ ਬਣ ਜਾਣ ਨਾ ਗੁਰੂ ਦੇ, ਜਿਹੜੇ ਅਨੰਨ ਸੱਚੇ ਸੇਵਾਦਾਰ ਭਗਵਾਨ ਦੇ ਰੂਪ ਨੂੰ ਹਰ ਇੱਕ ਦੇ ਵਿੱਚ ਦੇਖਦੇ ਨੇ, ਸਤਿਗੁਰੂ ਉਹਨਾਂ ਤੇ ਬਖਸ਼ਿਸ਼ਾਂ ਕਰਦੇ ਨੇ, ਕਿਰਪਾ ਕਰਦੇ ਨੇ। ਉਹ ਨਾਮ ਸਿਮਰਨ ਤੋਂ ਬਿਨਾਂ ਦੂਜੀ ਗੱਲ ਨਹੀਂ ਕਰਦੇ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਦਾ ਜੀਵਨ ਹੈ ਜੀ। ਆਪਾਂ ਅੱਜ ਜੋ ਵਿਚਾਰ ਕਰਨੀ ਹੈ, ਭਗਤ ਨਾਮਦੇਵ ਜੀ ਜਿਨ੍ਹਾਂ ਨੂੰ ਬਹੱਤਰ ਵਾਰੀ ਦਰਸ਼ਨ ਹੋਏ ਮਹਾਰਾਜ ਦੇ, ਬਹੱਤਰ ਵਾਰ। ਹੁਣ ਉਹਨਾਂ ਦੇ ਸ਼ਬਦ ਦੀ ਵਿਚਾਰ ਹੈ ਜੋ ਆਪਾਂ ਕਰ ਰਹੇ। ਰਾਂਗਣ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਭਗਤ ਜੀ ਕਹਿੰਦੇ ਕਿ ਇਸ ਸਰੀਰ ਵਿੱਚ ਮਿੱਟੀ ਵਿੱਚ ਮੈਂ ਆਪਣੇ ਆਪ ਨੂੰ ਨਾਮ ਨਾਲ ਰੰਗ ਰਿਹਾ ਹਾਂ, ਪ੍ਰਭੂ ਦੇ ਨਾਮ ਦੀ ਸਿਉਣ ਸਿਉਂ ਰਿਹਾ ਹਾਂ। ਪਰਮਾਤਮਾ ਦੇ ਨਾਮ ਤੋਂ ਬਿਨਾਂ ਨਾ ਮੈਂ ਇੱਕ ਘੜੀ ਭਰ ਵੀ ਨਹੀਂ ਜੀਉ ਸਕਦਾ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਮੈਂ ਪ੍ਰਭੂ ਦੀ ਭਗਤੀ ਕਰ ਰਿਹਾ, ਹਰੀ ਦੇ ਗੁਣ ਗਾ ਰਿਹਾ, ਅੱਠੇ ਪਹਿਰ ਆਪਣੇ ਪ੍ਰਭੂ ਖਸਮ ਨੂੰ ਯਾਦ ਕਰ ਰਿਹਾ। ਫਿਰ ਕਹਿੰਦੇ ਨੇ ਸੋਨੇ ਕੀ ਸੂਈ, ਕਹਿੰਦੇ ਭਾਵੇਂ ਸੂਈ ਹੈ ਨਾ ਜਿਹੜੀ ਸੋਨੇ ਦੀ ਹੋਵੇ ਭਾਵੇਂ ਕਿਸੇ ਤਰ੍ਹਾਂ ਦੀ ਹੋਵੇ, ਉਹਦਾ ਮੂੰਹ ਮੂਹਰਿਓਂ ਤਿੱਖਾ ਹੈ ਤੇ ਪਿੱਛੇ ਧਾਗਾ ਪਾਇਆ ਜਾਂਦਾ ਹੈ, ਧਾਗਾ ਸਿਉਣ ਦਾ ਕੰਮ ਕਰਦਾ ਹੈ, ਸੂਈ ਨੇ ਨਿਖਾਰਾ ਬਣਾਉਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਮੈਨੂੰ ਗੁਰੂ ਦਾ ਸ਼ਬਦ ਸੋਨੇ ਦੀ ਸੂਈ ਮਿਲ ਗਿਆ, ਕਹਿਣ ਦਾ ਭਾਵ ਹੈ ਉਸ ਦੀ ਬਰਕਤ ਦੇ ਨਾਲ ਮੇਰੀ ਜਿਹੜੀ ਸੁਰਤ ਹੈ ਨਾ ਸੁੱਧ ਨਿਰਮਲ ਹੋ ਗਈ। ਇਹ ਮਾਨੋ ਮੇਰੇ ਪਾਸ ਚਾਂਦੀ ਦਾ ਧਾਗਾ, ਸੂਈ ਧਾਗੇ ਨਾਲ ਮੈਂ ਨਾਮ ਦੇ ਮਨ ਦੇ ਪ੍ਰਭੂ ਦੇ ਨਾਲ ਸੀਤਾ ਹੋਇਆ। ਭਗਵਾਨ ਜੀ ਨੂੰ ਕਹਿਣ ਲੱਗੇ ਭਗਤ ਨਾਮਦੇਵ ਜੀ, ਕਹਿੰਦੇ ਵੀ ਮੈਨੂੰ ਬਹੱਤਰ ਵਾਰੀ ਤੁਸੀਂ ਦਰਸ਼ਨ ਦਿੱਤੇ, ਵੀ ਮੈਥੋਂ ਵੀ ਵੱਡਾ ਕੋਈ ਹੈਗਾ ਸੇਵਾਦਾਰ, ਕੋਈ ਭਗਤ ਤੇਰਾ?
ਕੋਈ ਹੈ ਜਿਹਨੂੰ ਮੈਥੋਂ ਵੱਧ ਦਰਸ਼ਨ ਹੋਏ ਹੋਣ? ਭਗਤ ਨਾਮਦੇਵ ਜੀ ਕਹਿੰਦੇ ਨੇ ਭਗਵਾਨ ਨੂੰ, ਭਗਵਾਨ ਕਹਿੰਦੇ ਇਹ ਗੱਲ ਛੱਡ ਦੇ ਭਾਈ, ਤੈਥੋਂ ਵੱਧ ਦੁਨੀਆ ਪਈ ਹੈ, ਤੇਰੇ ਤੋਂ ਵੱਧ ਦੁਨੀਆ ਪਈ। ਅੱਜ ਸਾਨੂੰ ਸੰਦੇਹ ਆ, ਸਾਰਿਆਂ ਨੂੰ ਸ਼ੰਕਾ ਹੈ। ਅਸੀਂ ਸਤਿਗੁਰਾਂ ਦੇ ਚਰਨਾਂ 'ਚ ਝੁਕਦੇ ਹਾਂ, ਅਰਦਾਸ ਕਰਦੇ ਹਾਂ, ਪਰ ਮਨ ਦੇ ਵਿੱਚ ਹੁੰਦਾ ਹੈ ਪਤਾ ਨਹੀਂ ਪੂਰੀ ਹੋਊ ਕਿ ਨਾ ਹੋ। ਸ਼ੰਕਾ ਹੈ, ਸੰਦੇਹ ਹੈ, ਕਿਉਂਕਿ ਸੰਕੇ ਗੁਰੂ ਦੀ ਬਾਣੀ ਮਿਟਾ ਸਕਦੀ ਹੈ। ਪ੍ਰਭੂ ਪਰਮੇਸ਼ਰ ਦੀ ਬਾਣੀ ਦਾ ਜਦੋਂ ਸਾਡੇ ਤੇ ਮਨ ਤੇ ਪ੍ਰਭਾਵ ਪਿਆ, ਮਾਣੀ ਬਾਣੀ ਸਾਡੇ ਅੰਦਰ ਘਰ ਕਰ ਗਈ ਤੇ ਗੁਰੂ ਦੀ ਬਖਸ਼ਿਸ਼ ਹੋ ਗਈ, ਫਿਰ ਸਾਨੂੰ ਹਰ ਇੱਕ ਗੱਲ ਪਰਮੇਸ਼ਰ ਦੀ ਚੰਗੀ ਲੱਗੇਗੀ, ਸੱਚੀ ਲੱਗੇਗੀ। ਸ਼ਬਦ ਪੜ੍ਹਿਆ ਸੀ ਨਾ, ਸੱਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਦੇਖੋ ਜਿਨ੍ਹਾਂ ਦੇ ਹਿਰਦੇ 'ਚ ਪਰਮੇਸ਼ਰ ਦੀ ਬਾਣੀ ਵਸ ਗਈ, ਹਿਰਦੇ 'ਚ ਵਸ ਗਈ, ਉਹਨਾਂ ਨੂੰ ਸੁੱਖ ਬਹੁਤ ਮਿਲ ਗਏ, ਪ੍ਰਾਪਤ ਹੋ ਗਏ। ਇਸੇ ਤਰ੍ਹਾਂ ਭਾਈ ਆਪਾਂ ਜਿਹੜੀ ਬਾਣੀ ਦੀ ਵਿਚਾਰ ਕਰਨੀ ਹੈ, ਭਗਤ ਨਾਮਦੇਵ ਜੀ ਭਗਵਾਨ ਨੂੰ ਕਹਿੰਦੇ ਨੇ, ਕਹਿੰਦੇ ਹੈਗੇ ਆ ਭਗਤ ਤੈਥੋਂ ਉੱਪਰ ਵੀ। ਕਹਿੰਦੇ ਫਿਰ ਦਰਸ਼ਨ ਕਰਾ ਦਿਓ ਜਿਹੜੇ ਭਗਤਾਂ ਨੂੰ ਜ਼ਿਆਦੇ ਮੇਰੇ ਤੋਂ ਦਰਸ਼ਨ ਹੋਏ ਆ ਉਹਨਾਂ ਦੇ। ਕਹਿੰਦੇ ਕੁਝ ਦੇਰ ਭਗਵਾਨ ਚੁੱਪ ਰਹੇ, ਕਹਿਣ ਲੱਗੇ ਇਹਨੂੰ ਸ਼ੰਕਾ ਹੋ ਗਿਆ ਵੀ ਇਹਨੂੰ ਹੰਕਾਰ ਹੋ ਗਿਆ ਵੀ ਮੈਨੂੰ ਦਰਸ਼ਨ ਬਹੁਤ ਦਿੱਤੇ ਨੇ। ਬਹੱਤਰ ਵਾਰੀ ਦਰਸ਼ਨ ਮਹਾਰਾਜ ਦੇ ਪ੍ਰਤੱਖ ਰੂਪ ਦੇ ਵਿੱਚ ਹੋਏ ਆ। ਜਿਸ ਤਰ੍ਹਾਂ ਗੁਰੂ ਸਾਹਿਬ ਬਿਰਾਜਮਾਨ ਨੇ, ਆਪਾਂ ਇੱਕ ਦੂਜੇ ਨੂੰ ਦੇਖਦੇ ਉਹਨੂੰ ਕਹਿੰਦੇ ਪ੍ਰਤੱਖ। ਇੱਕ ਹੁੰਦੇ ਸ਼ਰਵਣੀ ਦਰਸ਼ਨ, ਕੰਨਾਂ ਨਾਲ ਸੁਣ ਲੈਣਾ, ਇਹ ਸ਼ਰਵਣੀ ਦਰਸ਼ਨ ਹੈ। ਆਪਾਂ ਅੱਖਾਂ ਮੀਚ ਕੇ ਬੈਠਦੇ ਆ ਨਾ, ਕੀਰਤਨ ਸੁਣਦੇ ਆ, ਬਾਣੀ ਸੁਣਦੇ ਆ, ਭਗਵਾਨ ਨੂੰ ਹਿਰਦੇ ਵਿੱਚ ਲਿਆਉਂਦੇ ਆ, ਉਹਨੂੰ ਕਹਿੰਦੇ ਆ ਸ਼ਰਵਣੀ ਦਰਸ਼ਨ। ਇੱਕ ਹੁੰਦੇ ਸੁਪਨ ਦਰਸ਼ਨ, ਇੱਕ ਹੁੰਦੇ ਚਰਿੱਤਰ ਦਰਸ਼ਨ। ਚਰਿੱਤਰ ਦਰਸ਼ਨ ਜਿਵੇਂ ਆਪਾਂ ਤਸਵੀਰ ਨੂੰ ਦੇਖਿਆ, ਦਰਸ਼ਨ ਹੋਏ, ਜਿਵੇਂ ਆਪਾਂ ਸੁਪਨੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਸੀਸ ਤੇ ਲਿਆ, ਗੁਰੂ ਸਾਹਿਬ ਕਿਸੇ ਦੇ ਘਰ ਜਾ ਰਹੇ ਨੇ ਜਾਂ ਆਪਾਂ ਬਾਣੀ ਪੜ੍ਹ ਰਹੇ, ਇਹ ਦਰਸ਼ਨ ਹੁੰਦੇ ਮਹਾਰਾਜ ਦੇ। ਕਿਤੇ ਹੋਏ ਆ ਸਾਰਿਆਂ ਨੂੰ, ਕਿਰਪਾ ਇਹ ਬਖਸ਼ਿਸ਼ ਹੈ। ਭਗਤ ਨਾਮਦੇਵ ਜੀ ਭਗਵਾਨ ਦੇ ਖਹਿੜੇ ਪੈ ਗਏ, ਕਹਿੰਦੇ ਮੈਨੂੰ ਦਰਸ਼ਨ ਕਰਾਓ। ਮਹਾਰਾਜ ਕਹਿੰਦੇ ਇੱਥੋਂ ਥੋੜ੍ਹੀ ਦੇ ਦੂਰ ਤੇ ਨਾ ਇੱਕ ਘਰ ਦੇ ਵਿੱਚ ਰਹਿੰਦੇ ਨੇ ਰੰਕਾ ਤੇ ਬੰਕਾ। ਰੰਕਾ ਘਰ ਵਾਲਾ ਸੀ ਤੇ ਬੰਕਾ ਉਸ ਦੀ ਘਰ ਵਾਲੀ ਸੀ, ਰੰਕਾ ਤੇ ਬੰਕਾ। ਕਹਿੰਦੇ ਉਹਨਾਂ ਕੋਲੇ ਜਾ, ਉਹਨਾਂ ਨੂੰ ਪੁੱਛ ਲਾ, ਆਪ ਹੀ ਤੈਨੂੰ ਪਤਾ ਲੱਗ ਜਾਏਗਾ ਵੀ ਮੇਰੇ ਤੋਂ ਵੱਡੇ ਭਗਤ ਵੀ ਹੈਗੇ ਨੇ। ਹੁਣ ਜਾਂਦਾ ਹੈ ਰੰਕਾ ਤੇ ਬੰਕਾ ਦੇ ਘਰ ਦੇ ਕੋਲ ਇੱਕ ਛੰਨ ਪਾਈ ਹੋਈ ਹੈ, ਛੱਪਰੀ ਕਾਨਿਆਂ ਦੀ ਛੰਨ ਪਾਈ ਹੋਈ ਹੈ, ਤੇ ਦੇਖਦਾ ਹੈ, ਆਵਾਜ਼ ਦਿੱਤਾ, ਭਾਈ ਰੰਕੇ ਦਾ ਘਰ ਇਹੀ ਹੈ। ਭਗਤ ਨਾਮਦੇਵ ਜੀ ਕਹਿੰਦਾ ਰੰਕੇ ਦਾ ਘਰ ਇਹੀ ਹੈ। ਅੰਦਰੋਂ ਆਵਾਜ਼ ਦਿੱਤੀ ਲੜਕੀ ਨੇ, ਹਾਂ ਜੀ ਆ ਜਾਓ, ਗਾਂਹ ਲੰਘ ਆਓ। ਹੁਣ ਭਗਤ ਨਾਮਦੇਵ ਜੀ ਜਦੋਂ ਅੰਦਰ ਛੰਨ ਦੇ ਵਿੱਚ ਜਾਂਦਾ ਨਾ, ਝੌਂਪੜੀ ਦੇ ਵਿੱਚ ਜਦੋਂ ਜਾਂਦਾ ਹੈ ਤੇ ਪੁੱਛਦਾ ਵੀ ਰੰਕਾ ਕਿੱਥੇ ਹੈ। ਉਹ ਕਹਿੰਦੀ, ਉਹਨਾਂ ਦੀ ਲੜਕੀ ਸੀ ਘਰ, ਉਹ ਕਹਿੰਦੀ ਵੀ ਕੰਮਕਾਜ ਵਾਸਤੇ ਬਾਹਰ ਜੰਗਲਾਂ ਦੇ ਵਿੱਚੋਂ ਲੱਕੜਾਂ ਲੈਣ ਗਏ ਦੋਨੇ, ਰੰਕਾ ਤੇ ਬੰਕਾ, ਮੇਰੀ ਮਾਂ ਤੇ ਮੇਰਾ ਪਿਤਾ ਜੀ। ਤੇ ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਕਹਿੰਦੀ ਮੈਂ ਹਲਦੀ ਰਗੜ ਰਹੀ ਹਾਂ। ਕੁੜੀ ਆਂਦੀ, ਲੜਕੀ ਆਂਦੀ, ਮੈਂ ਹਲਦੀ ਰਗੜ ਰਹੀ ਹਾਂ। ਮੈਂ ਸੁਣਿਆ ਭਗਵਾਨ ਤੁਹਾਡੇ ਘਰ ਰਹਿੰਦੇ ਆ। ਕਹਿੰਦੇ ਹਾਂਜੀ। ਇੱਕ ਟੁੱਟਿਆ ਜਿਹਾ ਮੰਜਾ ਸੀ ਉਸ ਝੌਂਪੜੀ ਦੇ ਵਿੱਚ। ਕੁੜੀ ਨੇ ਹੱਥ ਕਰਕੇ ਕਿਹਾ ਵੀ ਇਸ ਮੰਜੇ ਤੇ ਬੈਠੇ ਹੁੰਦੇ ਆ। ਹੁਣ ਦੇਖਦਾ ਵੀ ਇੱਕ ਛੰਨ ਦੇ ਵਿੱਚ ਭਗਵਾਨ ਕਿਵੇਂ ਰਹਿੰਦੇ ਆ, ਇਹਨਾਂ ਦੇ ਤਾਂ ਘਰ ਖਾਣਾ ਨਹੀਂ ਪੱਕਦਾ ਹੋਣਾ ਸਮੇਂ ਨਾਲ। ਇਹ ਲੜਕੀ ਕਹਿ ਰਹੀ ਹੈ ਵੀ ਇਸ ਮੰਜੇ ਤੇ ਬਹਿੰਦੇ ਆ। ਕਹਿੰਦੇ ਹੁਣ ਕਿੱਥੇ ਭਗਵਾਨ? ਕਹਿੰਦੇ ਕਿਸੇ ਦਾ ਕਾਰਜ ਕਰਨ ਗਏ ਵਾ ਹੋਣਗੇ ਜਾਂ ਕਿਸੇ ਨੂੰ ਦਰਸ਼ਨ ਦੇਣ ਗਏ ਹੋਣਗੇ, ਫਿਰ ਮੁੜ ਆਉਂਦੇ ਆ। ਜ਼ਮੀਨ ਪੈਰਾਂ ਚਲੋਂ ਨਿਕਲ ਗਈ ਭਗਤ ਨਾਮਦੇਵ ਦੀ, ਮੈਥੋਂ ਵੱਧ ਘਰ ਭਗਵਾਨ ਤਾਂ ਇਹਨਾਂ ਦੇ ਘਰ ਹੀ ਰਹਿੰਦਾ, ਤੇ ਤੁਸੀਂ ਕੀ ਕਰ ਰਹੇ ਹੋ? ਕਹਿੰਦੀ ਮੈਂ ਹਲਦੀ ਰਗੜਦੀ ਆ। ਕਾਹਦੇ ਵਾਸਤੇ? ਕਹਿੰਦੀ ਭਗਤ ਦਾ ਇੱਕ ਭਗਤ ਹੈ ਭਗਵਾਨ ਦਾ, ਭਗਤ ਨਾਮਦੇਵ। ਲੜਕੀ ਨੇ ਜਦੋਂ ਨਾਂ ਲਿਆ ਨਾ ਭਗਤ ਨਾਮਦੇਵ, ਤਾਂ ਕੋਲ ਹੀ ਖੜੇ ਆ ਕੇ ਸਵਾਲ ਪੁੱਛ ਰਹੇ ਆ। ਭਗਤ ਨਾਮਦੇਵ ਹੈ, ਕਹਿੰਦੀ ਜਦੋਂ ਕੋਈ ਗੱਲ ਬਣਦੀ ਹੈ ਤੇ ਰੋਣ ਲੱਗ ਪੈਂਦਾ। ਪੰਡਤਾਂ ਦੇ ਮੰਦਰ ਵਿੱਚ ਚਲਾ ਗਿਆ, ਪਰਮੇਸ਼ਰ ਦੀ ਭਗਤੀ ਦੇ ਵਿੱਚ ਸੀ, ਉਹਨੂੰ ਪਤਾ ਨਹੀਂ ਲੱਗਿਆ ਭਗਤਾਂ ਉਹਨਾਂ ਨੇ ਕੀ ਕੀਤਾ, ਪੰਡਤਾਂ ਨੇ ਉਹਨੂੰ ਨਾ ਮੰਦਰ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਤਾ। ਹੁਣ ਮੰਦਰ ਦੇ ਪਿਛਲੇ ਪਾਸੇ ਬਹਿ ਕੇ ਰੋਂਦਾ, ਭਗਵਾਨ ਨੂੰ ਚੇਤੇ ਕਰਦਾ ਸੀ। ਤੇ ਭਗਵਾਨ ਜਦੋਂ ਗਏ ਉਹਨਾਂ ਕੋਲੇ ਤੇ ਭਗਵਾਨ ਨੇ ਮੰਦਰ ਦਾ ਮੂੰਹ ਹੀ ਘੁਮਾ ਕੇ ਭਗਤ ਨਾਮਦੇਵ ਵੱਲ ਕਰਤਾ, ਤੇ ਉਹ ਭਗਵਾਨ ਦਾ ਕਹਿੰਦੀ ਮੋਢਾ ਛਿੱਲਿਆ ਗਿਆ, ਸੱਟ ਲੱਗੀ, ਮੈਂ ਇਹ ਹਲਦੀ ਉਹਦੇ ਤੇ ਲਾਉਣੀ ਹੈ। ਹੈਰਾਨ ਹੋ ਗਿਆ, ਭਗਵਾਨ ਤਾਂ ਇਹਨਾਂ ਦੇ ਕੋਲ ਰਹਿੰਦਾ, ਮੈਂ ਤਾਂ ਆਖਿਆ ਵੀ ਮੈਨੂੰ ਦਰਸ਼ਨ ਬਹੱਤਰ ਵਾਰੀ ਹੋਏ ਨੇ। ਹੈਰਾਨ। ਹੁਣ ਸੋਚਦਾ ਹੈ ਵੀ ਜੇ ਭਗਵਾਨ ਇਹਨਾਂ ਦੇ ਕੋਲ ਰਹਿੰਦਾ ਤੇ ਭਗਵਾਨ ਇਹਨਾਂ ਦਾ ਘਰ ਕਿਉਂ ਨਹੀਂ ਬਣਾ ਦਿੰਦਾ ਸੋਹਣਾ? ਇਹ ਛੰਨ ਵਿੱਚ ਗੁਜ਼ਾਰਾ ਕਰ ਰਹੇ ਹੈ, ਭਗਵਾਨ ਕਿਉਂ ਨਹੀਂ ਇਹਨਾਂ ਨੂੰ ਇੰਨਾ ਬਖਸ਼ਿਸ਼ਾਂ ਕਰ ਸਕਦਾ, ਇਹਨਾਂ ਦਾ ਮਹਿਲ ਵਸਾ? ਕਿਉਂਕਿ ਮਹਾਰਾਜ ਕਹਿੰਦੇ ਨਾ ਕਿ ਪਰਮੇਸ਼ਰ ਜਿਹੜਾ ਰਹਿੰਦਾ ਉਹ ਮਹਿਲਾਂ ਦੇ ਵਿੱਚ ਨਹੀਂ ਰਹਿੰਦਾ ਭਾਈ, ਉਹ ਮਹਿਲਾਂ ਵਿੱਚ ਨਹੀਂ ਰਹਿੰਦਾ। ਪਰਮੇਸ਼ਰ ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਤਨ ਰੂਪਹੀਨ ਕਿਸ ਸਾਕ ਨਾ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਪਰਮੇਸ਼ਰ ਮਹਿਲਾਂ 'ਚ ਨਹੀਂ ਰਹਿੰਦਾ। ਪਰਮੇਸ਼ਰ ਜਿਵੇਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵ ਹੈ, ਵਣ ਕੰਡਾ ਮੋੜੇ ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਡੇ। ਉਹ ਜੰਗਲਾਂ 'ਚ ਨਹੀਂ ਰਹਿੰਦਾ, ਪਰਮੇਸ਼ਰ ਸਾਡੇ ਹਿਰਦੇ 'ਚ ਰਹਿੰਦਾ। ਇਹ ਵਿਚਾਰ ਕੀਤੀ ਤੇ ਭਗਵਾਨ ਕੋਲੇ ਚਲਾ ਗਿਆ। ਭਗਵਾਨ ਨੂੰ ਜਾ ਕੇ ਕਹਿੰਦਾ ਹੈ ਭਗਤ ਨਾਮਦੇਵ ਜੀ ਵੀ ਤੇਰੇ ਇੰਨੀ ਉਹਨਾਂ ਦੇ ਤੁਸੀਂ ਭਗਵਾਨ ਤੁਸੀਂ ਘਰ ਰਹਿੰਦੇ ਹੋ ਤੇ ਤੁਸੀਂ ਉਹਨਾਂ ਨੂੰ ਘਰ ਕਿਉਂ ਨਹੀਂ ਬਣਾ ਕੇ ਦਿੰਦੇ, ਉਹਨਾਂ ਨੂੰ ਬਖਸ਼ਿਸ਼ ਕਰੋ। ਭਗਵਾਨ ਕਹਿੰਦਾ ਭਾਈ ਉਹ ਲੈਣਾ ਹੀ ਨਹੀਂ ਚਾਹੁੰਦੇ ਸੋਹਣਾ ਘਰ, ਮਾਇਆ ਨਹੀਂ ਲੈਣਾ ਚਾਹੁੰਦੇ। ਕਹਿੰਦੇ ਕਿਉਂ ਨਹੀਂ ਲੈਣਾ ਚਾਹੁੰਦੇ? ਤੁਸੀਂ ਦਿਓਗੇ ਤਾਂ ਲੈ ਲੈਣਗੇ, ਤੁਸੀਂ ਦਿਓ ਨਾ, ਕਿਰਪਾ ਕਰੋ।
ਤੇ ਭਗਵਾਨ ਜੀ ਫਿਰ ਭਗਤ ਨਾਮਦੇਵ ਨੂੰ ਕਹਿੰਦੇ, ਤੂੰ ਭਾਈ ਮਾਇਆ ਦੇ ਕੇ ਵੇਖ ਲਾ। ਇਉਂ ਆ ਨਾ, ਉਹ ਕਹਿੰਦੇ ਵੀ ਮਾਇਆ ਜੇ ਮਿਲ ਗਈ ਨਾ ਤੇ ਭਗਵਾਨ ਦਾ ਨਾਮ ਵਿਸਰ ਜਾਂਦਾ ਹੈ ਮਾਇਆ ਨਾਲ। ਜਦੋਂ ਮਨੁੱਖ ਕੋਲੇ ਮਾਇਆ ਆ ਜਾਂਦੀ, ਮੰਨ ਲਓ ਮਨੁੱਖ ਕੋਲੇ ਮਾਇਆ ਨਹੀਂ, ਉਹ ਫਿਰ ਗੁਰੂ ਘਰ ਸੇਵਾ ਵੀ ਕਰਦਾ, ਗੁਰੂ ਦੇ ਨਤਮਸਤਕ ਵੀ ਹੁੰਦਾ। ਜਦੋਂ ਮਾਇਆ ਆ ਗਈ, ਮਾਇਆ ਹੋਈ ਗਈ ਤਬ ਰੋਵਣ ਲੱਗਦਾ ਹੈ। ਜਬ ਜਬ ਜਦੋਂ ਮਾਇਆ ਹੁੰਦੀ ਹੈ ਉਦੋਂ ਗਰਬ ਕਰਦਾ ਹੈ, ਮਾਣ ਕਰਦਾ, ਸੋਚਦਾ ਵੀ ਇਹ ਕਿਵੇਂ ਹੋਊਗਾ। ਉਹ ਕਹਿੰਦੇ ਵੀ ਤੁਸੀਂ ਦੇ ਕੇ ਵੇਖ ਲਓ ਮਾਇਆ। ਹੁਣ ਕੀ ਕੀਤਾ, ਰੰਕਾ ਤੇ ਬੰਕਾ, ਘਰ ਵਾਲੀ ਤੇ ਘਰ ਵਾਲਾ, ਲੱਕੜਾਂ ਜੰਗਲਾਂ ਦੇ ਵਿੱਚੋਂ ਸੁੱਕੀਆਂ ਇਕੱਠੀਆਂ ਕਰਕੇ ਤੇ ਸ਼ਹਿਰ ਦੇ ਵਿੱਚ ਵੇਚ ਕੇ ਆਉਣੀਆਂ ਤੇ ਉਸੇ ਨਾਲ ਗੁਜ਼ਾਰਾ ਕਰਨਾ। ਹੁਣ ਰੰਕਾ ਅੱਗੇ ਆ ਤੇ ਬੰਕਾ ਉਹਦੀ ਘਰ ਵਾਲੀ ਪਿੱਛੇ ਲੱਕੜਾਂ ਚੱਕੀਆਂ ਹੋਈਆਂ, ਤੇ ਭਗਤ ਨਾਮਦੇਵ ਨੇ ਕੀ ਕੀਤਾ, ਮੋਹਰਾਂ ਵਿਛਾਤੀਆਂ ਮੂਹਰੇ। ਵੇਖਣਾ ਸੀ ਭਗਤੀ ਵੀ ਕਿੱਡੇ ਕੁ ਇਹ ਆਪਣੇ ਵੀ ਇਹ ਚੱਕਦੇ ਆ ਕਿ ਨਹੀਂ ਚੱਕਦੇ। ਜਦੋਂ ਰੰਕਾ ਮੂਹਰੇ ਸੀ, ਬੰਕਾ ਘਰ ਵਾਲੀ ਪਿਛਲੇ ਪਾਸੇ ਸੀ, ਮੂਹਰੇ ਮੋਹਰਾਂ ਪਈਆਂ ਤੇ ਰੰਕੇ ਨੇ ਕੀ ਕੀਤਾ, ਜਿਹੜੀ ਲੱਕੜਾਂ ਵਾਲੀ ਭਰੀ ਸੀ ਗਠੜੀ ਸੀ ਰੱਖ ਕੇ ਨਾ ਉਸ ਮੋਹਰਾਂ ਦੇ ਉੱਤੇ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ, ਮਿੱਟੀ ਪਾਤੀ। ਜਦੋਂ ਮਿੱਟੀ ਪਾਈ ਤੇ ਉਹ ਕਹਿਣ ਲੱਗੀ ਘਰ ਵਾਲੀ, ਸੁਆਮੀ ਇਹ ਕੀ ਕਰ ਰਹੇ ਹੋ? ਕਹਿਣ ਲੱਗਾ ਵੀ ਕੁਝ ਨਹੀਂ ਕੁਝ ਨਹੀਂ। ਕਹਿੰਦੀ ਦੱਸੋ ਕੀ ਕਰਦੇ ਸੀ? ਉਹ ਕਹਿਣ ਲੱਗਾ ਵੀ ਇਹ ਮੋਹਰਾਂ ਸੀ, ਇਹਦੇ ਤੇ ਮੈਂ ਮਿੱਟੀ ਪਾ ਰਿਹਾ ਸੀ। ਉਹ ਆਂਦੀ ਮਿੱਟੀ ਤੇ ਮਿੱਟੀ ਕਿਉਂ ਪਾ ਰਹੇ ਹੋ? ਵੇਖੋ, ਉਹ ਕਹਿਣ ਲੱਗਾ ਵੀ ਮੈਂ ਤਾਂ ਸੋਚਿਆ ਸੀ ਵੀ ਇਸਤਰੀ ਸੋਨੇ ਨੂੰ ਦੇਖ ਕੇ ਲੁਭਾਏਮਾਨ ਹੋ ਜਾਵੇਗੀ, ਇਸ ਕਰਕੇ ਮੈਂ ਮਿੱਟੀ ਪਾਈ, ਤੇ ਤੁਸੀਂ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਤੁਹਾਡਾ ਸਿਮਰਨ ਭਗਤੀ ਹੈ, ਤੁਸੀਂ ਕਿਹਾ ਮਿੱਟੀ ਤੇ ਮਿੱਟੀ ਨਹੀਂ ਪਾਉਣੀ ਚਾਹੀਦੀ, ਕਿਉਂ ਪਾ ਰਹੇ ਹੋ? ਚਲੇ ਗਏ, ਨਹੀਂ ਚੱਕੀਆਂ। ਭਗਵਾਨ ਨੂੰ ਫੇਰ ਭਗਵਾਨ ਕੋਲੇ ਕਹਿੰਦਾ ਨਾਮਦੇਵ, ਕਹਿੰਦਾ ਵੀ ਨਹੀਂ ਚੱਕੀਆਂ ਜੀ ਉਹਨਾਂ ਨੇ ਤਾਂ। ਕਹਿੰਦਾ ਮੈਂ ਤੈਨੂੰ ਪਹਿਲਾਂ ਕਿਹਾ ਦੇ ਕੇ ਦੇਖ ਲਾ। ਕਹਿੰਦਾ ਇੱਕ ਵਾਰੀ ਹੋਰ ਮੈਨੂੰ ਹੋਰ ਕਰਮ ਕਰ ਲੈਣ ਦਿਓ। ਕਹਿੰਦੇ ਦੱਸੋ ਕੀ ਕੀਤਾ? ਕਹਿੰਦਾ ਜੀ ਆਪਾਂ ਇਹਨਾਂ ਦੀ ਗਰੀਬੀ ਕੱਟਣੀ ਆ, ਆਪਾਂ ਕਿਉਂ ਨਾ ਵੀ ਇਹ ਲੱਕੜਾਂ ਕੱਟ ਕੇ ਲਿਆ ਕੇ ਕਿਤੇ ਵੇਚ ਕੇ ਆਉਂਦੇ, ਵੀ ਆਪਾਂ ਲੱਕੜਾਂ ਦੀਆਂ ਭਰੀਆਂ ਬਣਾ ਬਣਾ ਕੇ ਮੈਂ ਮੂਹਰੇ ਰੱਖ ਦਿੰਦਾ, ਆਪੇ ਚੱਕ ਕੇ ਮੁੜ ਜਾਣਗੇ। ਕਹਿਣ ਲੱਗੇ ਚਲੋ ਇਹ ਵੀ ਵੇਖ ਲਓ। ਜਦੋਂ ਭਗਤ ਨਾਮਦੇਵ ਨੇ ਲੱਕੜਾਂ ਦੀਆਂ ਭਰੀਆਂ ਬਣਾ ਬਣਾ ਕੇ ਰੱਖੀਆਂ ਜਿਸ ਰਸਤੇ ਉਹਨਾਂ ਨੇ ਆਉਣਾ ਸੀ, ਜਦੋਂ ਦੇਖਿਆ ਉਹਨਾਂ ਨੇ ਦੇਖਿਆ ਵੀ ਲੱਕੜਾਂ ਦੀਆਂ ਭਰੀਆਂ ਬੰਨੀਆਂ ਪਈਆਂ ਨੇ, ਆਪਣੀਆਂ ਲੱਕੜਾਂ ਵੀ ਕਹਿੰਦੇ ਰੱਖ ਕੇ ਕਹਿਣ ਲੱਗੇ ਕਿਸੇ ਤੋਂ ਚੱਕੀਆਂ ਨਹੀਂ ਗਈਆਂ ਹੋਣੀਆਂ, ਜ਼ਿਆਦਾ ਵਜ਼ਨ ਸੀ, ਚੱਲ ਇਉਂ ਕਰਦੇ ਹਾਂ ਆਪਾਂ ਆਪਣੀਆਂ ਵੀ ਰੱਖ ਦਿੰਨੇ ਆ, ਉਹਦਾ ਭਲਾ ਹੋਵੇ। ਉਹ ਰੱਖ ਕੇ ਵੀ ਘਰ ਚਲੇ ਗਏ। ਹੁਣ ਸ਼ਾਮਾਂ ਪਈਆਂ, ਕਿਉਂਕਿ ਗੁਜ਼ਾਰਾ ਉਹਨਾਂ ਦਾ ਸੀਗਾ ਜਿਹੜੀਆਂ ਲੱਕੜਾਂ ਵੇਚ ਕੇ ਵੱਟ ਕੇ ਖਾਣਾ।
ਕਹਿੰਦੇ ਚਲੋ ਅੱਜ ਭਗਵਾਨ ਦੀ ਮਰਜ਼ੀ ਇਦਾਂ ਹੀ ਸਹੀ, ਲੱਕੜਾਂ ਨਹੀਂ ਵੇਚੀਆਂ, ਉੱਥੇ ਰੱਖਿਆ ਆਪਦੀਆਂ ਵੀ। ਹੁਣ ਸ਼ਾਮਾਂ ਨੂੰ ਸੋਚਦੇ ਆ, ਕਹਿੰਦੇ ਵੀ ਅੱਜ ਦਾ ਗੁਜ਼ਾਰਾ ਕਿਵੇਂ ਉਹ ਖਾਣਾ। ਕਹਿੰਦੇ ਆਪਾਂ ਨੂੰ ਅੱਜ ਤਾਂ ਅੱਜ ਤਾਂ ਨਹੀਂ ਅੰਨ ਗ੍ਰਹਿਣ ਹੋਇਆ, ਅੱਜ ਤਾਂ ਨਹੀਂ ਪ੍ਰਸ਼ਾਦਾ ਪਾਣੀ ਮਿਲਿਆ, ਆਪਾਂ ਮਾਇਆ ਦੇ ਦਰਸ਼ਨ ਕਰ ਲਏ ਸੀ। ਦੇਖੋ ਕਿੱਡੀ ਵੱਡੀ ਗੱਲ ਹੈ, ਅਸੀਂ ਮਾਇਆ ਦੇ ਕਹਿੰਦੇ ਸੋਨੇ ਦੇ ਦਰਸ਼ਨ ਹੋ ਗਏ ਸੀ, ਤਾਂ ਹੀ ਆਪਾਂ ਅੱਜ ਪ੍ਰਸ਼ਾਦੇ ਤੋਂ ਵਾਂਝੇ ਰਹਿ ਗਏ ਹਾਂ। ਭਗਵਾਨ ਦੀ ਭਗਤੀ ਵੇਖੋ ਇੰਨੀ ਸ਼ਕਤੀ ਹੈ। ਭਗਵਾਨ ਦੇ ਅਨੰਨ ਭਗਤ ਹੁੰਦੇ ਨਾ ਜਿਹੜੇ, ਉਹ ਪਰਮੇਸ਼ਰ ਤੇ ਡੋਰਾਂ ਰੱਖਦੇ ਨੇ। ਤੇ ਭਗਵਾਨ ਕਹਿੰਦਾ ਵੀ ਹੁਣ ਦੱਸ ਨਾਮਦੇਵ, ਕਹਿੰਦਾ ਵੀ ਵਾਕਈ ਮੇਰੇ ਤੋਂ ਉੱਪਰ ਪਏ ਨੇ, ਮੇਰੇ ਤੋਂ ਉੱਪਰ ਵਾਲੇ ਭਗਤੀ ਕਰਨ ਵਾਲੇ ਨਾਮ ਦੇ ਰਸੀਏ, ਨਾਮ ਦੇ ਜਪੀਏ ਪਏ ਨੇ। ਭਗਵਾਨ ਮੈਂ ਤਾਂ ਮਾਣ ਕੀਤਾ ਸੀ ਕਿ ਬਹੱਤਰ ਵਾਰ ਤੁਸੀਂ ਮੈਨੂੰ ਦਰਸ਼ਨ ਦਿੱਤੇ, ਮੇਰੇ ਤੋਂ ਵੱਧ ਵੀ ਪਏ ਨੇ ਦੁਨੀਆ। ਇਸ ਕਰਕੇ ਪਰਮੇਸ਼ਰ ਅੱਗੇ ਅਰਦਾਸ ਕਰੀਏ, ਸਿਮਰਨ ਕਰੀਏ, ਜੋ ਪਰਮੇਸ਼ਰ ਕਰਦਾ ਹੈ ਉਸ ਨੂੰ ਸੱਚ ਸਮਝ ਕੇ, ਸੱਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਕਿਉਂਕਿ ਪਰਮੇਸ਼ਰ ਜਦੋਂ ਕਿਸੇ ਨੂੰ ਦਿੰਦਾ ਹੈ ਨਾ, ਉਹ ਰਾਇ ਨਹੀਂ ਕਰਦਾ, ਉਹ ਐ ਨਹੀਂ ਕਹਿੰਦਾ ਵੀ ਮੈਂ ਇਹਨੂੰ ਦੇਵਾਂ ਕਿ ਨਾ ਦੇਵਾਂ, ਕਿਉਂਕਿ ਪਰਮੇਸ਼ਰ ਕੋਲੇ ਅਣਮੁੱਲੀਆਂ ਦਾਤਾਂ ਨੇ, ਸਮੇਂ-ਸਮੇਂ ਨਾਲ ਹਰ ਇੱਕ ਚੀਜ਼ ਮਿਲਦੀ ਹੈ, ਕਿਉਂਕਿ ਪਰਮੇਸ਼ਰ ਦੇ ਸਾਨੂੰ ਵਿਸ਼ਵਾਸ ਤੇ ਭਰੋਸਾ ਬਣਾਉਣਾ ਪੈਂਦਾ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਭਗਤ ਨਾਮਦੇਵ ਨੂੰ ਜਿਵੇਂ ਦਰਸ਼ਨ ਹੋਏ ਆ ਨਾ, ਅਸੀਂ ਪ੍ਰਤੱਖ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਜਦੋਂ ਆਉਂਦੇ ਹਾਂ ਤੇ ਸਭ ਤੋਂ ਪਹਿਲਾਂ ਸਾਡੇ ਜਿਹੜੇ ਪੈਰ ਹੈ ਇਹ ਗੁਰੂ ਵੱਲ ਹੁੰਦੇ ਨੇ। ਘਰ ਤੋਂ ਜਦੋਂ ਤੁਰਦੇ ਪੈਰਾਂ ਨਾਲ ਹੀ ਤੁਰ ਕੇ ਆਉਣਾ ਨਾ, ਅੱਖਾਂ ਨਾਲ ਦਰਸ਼ਨ ਕਰਨੇ ਆ, ਕੰਨਾਂ ਨਾਲ ਸੁਣਨਾ ਤੇ ਜੀਭ ਨਾਲ ਰਸ ਨੂੰ ਗਾਉਣਾ। ਤੇ ਜਦੋਂ ਅਸੀਂ ਸਤਿਗੁਰੂ ਮਹਾਰਾਜ ਦੇ ਕੋਲੇ ਸਾਬਤ ਸੂਰਤ ਹੋ ਕੇ ਗੁਰੂ ਦੇ ਨਤਮਸਤਕ ਹੋਵਾਂਗੇ ਨਾ, ਗੁਰੂ ਦੀ ਬਖਸ਼ਿਸ਼ ਫੇਰ ਹੀ ਮਿਲਦੀ ਹੈ, ਫੇਰ ਪ੍ਰਾਪਤ ਹੁੰਦੀ ਹੈ। ਐਦਾਂ ਨਹੀਂ ਕਿ ਮੈਂ, ਕਿਉਂਕਿ ਪਰਮੇਸ਼ਰ ਨਾ ਤਾਂ ਮਹਿਲ ਮਾੜੀਆਂ ਦਾ ਭੁੱਖਾ, ਨਾ ਕਾਰਾਂ ਦਾ। ਪਰਮੇਸ਼ਰ ਨੂੰ ਤਾਂ ਸਿਰਫ ਭਾਉ ਭਗਤ ਦਾ ਭੁੱਖਾ ਪਰਮੇਸ਼ਰ। ਨਾ ਤੂੰ ਆਵੈ ਵਸ ਬਹੁਤ ਘਨਾਵਣੇ, ਨਾ ਤੂੰ ਆਵੈ ਵਸ ਵੇਦ ਪੜ੍ਹਾਵਣੇ, ਨਾ ਤੂੰ ਆਵੈ ਵਸ ਤੀਰਥ ਨਹਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾ ਤਾਣ ਤੇਰਾ। ਸੋ ਇੱਥੇ ਸਮਾਪਤੀ ਹੈ ਪਿਆਰੀ ਸਾਧ ਸੰਗਤ ਜੀ। ਇੱਥੋਂ ਸੇਧ ਇਹੀ ਮਿਲਦੀ ਹੈ ਕਿ ਮਨ ਦੇ ਵਿੱਚ ਸਾਡੇ ਪਿਆਰ ਭਾਵਨਾ ਗੁਰੂ ਦੇ ਪ੍ਰਤੀ, ਧਰਮ ਕਮਾਈਏ ਤੇ ਸਤਿਗੁਰੂ ਦੀ ਬਖਸ਼ਿਸ਼ ਫੇਰ ਹੁੰਦੀ ਹੈ। ਇਸ ਕਰਕੇ ਜਿੰਨੀ ਵਿਚਾਰ ਹੋਈ ਹਿਰਦੇ ਵਿੱਚ ਵਸ ਜਾਵੇ, ਅਗਰ ਅਰਦਾਸ ਕਰੀਓ ਸਤ ਸਤਿਗੁਰਾਂ ਦੇ ਚਰਨਾਂ 'ਚ। ਹੁਣ ਆਨੰਦ ਸਾਹਿਬ ਜੀ ਦਾ ਪਾਠ ਭਾਈ ਸਾਹਿਬ ਜੀ ਦੇ ਹੁਣਾਂ ਤੋਂ ਰਸਨਾ ਤੋਂ ਸ਼ਰਵਣ ਕਰੀਏ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।